ਵੱਡੀ ਖਬਰ ਹਲਕਾ ਖਡੂਰ ਸਾਹਿਬ ਦੇ MP amritpal singh ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੂੰ 4 ਦਿਨ ਦੀ ਪੈਰੋਲ ਦੇ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, 5 ਜੁਲਾਈ ਨੂੰ ਸਹੁੰ ਚੁੱਕਣਗੇ ਕੈਬਿਨ ਦੇ ਵਿੱਚ ਜਾ ਕੇ amritpal singh, ਯਾਨੀ ਕਿ 5 ਜੁਲਾਈ ਤੋਂ 4 ਦਿਨ ਦੀ ਪੈਰੋਲ ਜਿਹੜੀ ਹੈ ਦੇ ਦਿੱਤੀ ਹੈ। ਤਾਂ ਲੋਕ ਸਭਾ ਸਪੀਕਰ ਦੇ ਨਾਲ ਮੁਲਾਕਾਤ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੈਬਿਨ ਦੇ ਵਿੱਚ amritpal singh ਨੂੰ ਸਹੁੰ ਚੁਕਾਈ ਜਾਏਗੀ ਤੇ ਸੰਸਦ ਦੇ ਵਿੱਚ ਲਿਆਉਣ ਤੋਂ ਬਾਅਦ ਜੇਲ੍ਹ ਵੀ ਭੇਜਿਆ ਜਾ ਸਕਦਾ ਹੈ ਭਾਈ amritpal singh ਨੂੰ। ਤਾਂ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਸੀ ਆਜ਼ਾਦ ਉਮੀਦਵਾਰ ਦੇ ਵਜੋਂ ਭਾਈ amritpal singh ਨੇ। ਤਾਂ ਜਿੱਥੇ ਪੰਜਾਬ ਦੇ 12 ਐਮਪੀਜ਼ ਨੇ ਸਹੁੰ ਚੱਕ ਲਈ ਸੀ, ਜਿਸ ਵੇਲੇ amritpal singh ਦਾ ਨਾਮ ਲਿਆ ਜਾ ਰਿਹਾ ਸੀ ਤਾਂ ਉਹ ਨਹੀਂ ਪਹੁੰਚਦੇ। ਤਾਂ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਜੋ ਹੈ ਸਸਪੈਂਸ ਬਣਿਆ ਹੋਇਆ ਸੀ ਕਿ ਆਖਿਰਕਾਰ amritpal singh ਸਹੁੰ ਚੁੱਕਣਗੇ ਜਾਂ ਨਹੀਂ, ਪਰ ਹੁਣ ਇਹ ਸਸਪੈਂਸ ਤੋਂ ਪਰਦਾ ਉੱਠ ਚੁੱਕਿਆ ਹੈ, ਕਿਉਂਕਿ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਨਾਲ ਫਰੀਦਕੋਟ ਤੋਂ MP Sarabjit Singh Khalsa ਨੇ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 5 ਜੁਲਾਈ ਨੂੰ amritpal singh ਸਹੁੰ ਚੁੱਕਣਗੇ ਤੇ 4 ਦਿਨ ਦੀ ਪੈਰੋਲ ਉਹਨਾਂ ਨੂੰ ਦੇ ਦਿੱਤੀ ਗਈ ਹੈ, ਯਾਨੀ ਕਿ 5, 6, 7 ਤੇ 8 ਤਰੀਕ ਦੀ ਪੈਰੋਲ ਜਿਹੜੀ ਹੈ ਦਿੱਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਧਿਕਾਰਿਕ ਪੁਸ਼ਟੀ ਹੋਣਾ ਬਾਕੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ amritpal singh ਨੂੰ ਪੈਰੋਲ ਦਿੱਤੀ ਗਈ ਹੈ 4 ਦਿਨ ਦੀ। ਤਾਂ 5 ਜੁਲਾਈ ਨੂੰ ਪੈਰੋਲ ਦਾ ਪਹਿਲਾ ਦਿਨ ਸ਼ੁਰੂ ਹੋ ਜਾਏਗਾ, ਜਿਸ ਦਿਨ amritpal singh ਨੇ ਸਹੁੰ ਚੁੱਕਣੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੈਬਿਨ ਦੇ ਵਿੱਚ ਜਾ ਕੇ MP ਦੇ ਅਹੁਦੇ ਦੀ ਸਹੁੰ ਚੁਕਾਈ ਜਾਏਗੀ amritpal singh ਨੂੰ। ਤਾਂ ਪਰਿਵਾਰ ਦਾ ਕੀ ਰਿਐਕਸ਼ਨ ਆਉਂਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਪਰ ਦੂਜੇ ਪਾਸੇ ਹਲਕਾ ਖਡੂਰ ਸਾਹਿਬ ਤੋਂ MP amritpal singh ਦੇ ਨਾਲ ਜੁੜੀ ਇਹ ਵੱਡੀ ਖਬਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਸੂਤਰਾਂ ਦੇ ਹਵਾਲੇ ਤੋਂ ਕਿ 4 ਦਿਨ ਦੀ ਪੈਰੋਲ amritpal singh ਨੂੰ ਦੇ ਦਿੱਤੀ ਗਈ ਹੈ। ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ amritpal singh, ਜਿਨ੍ਹਾਂ ਦੇ ਉੱਤੇ NSA ਲਗਾਇਆ ਹੋਇਆ ਹੈ ਤੇ ਅਜਿਹੇ ਦੇ ਵਿੱਚ amritpal singh ਦੇ ਮਾਤਾ-ਪਿਤਾ ਵੀ ਜਦੋਜਹਿਦ ਕਰ ਰਹੇ ਸਨ ਕਿ ਉਹ ਜੇਲ੍ਹ ਤੋਂ ਬਾਹਰ ਆਉਣ ਤੇ ਸਹੁੰ ਚੁੱਕਣ। ਬਕਾਇਦਾ ਅਰਜ਼ੀਆਂ ਵੀ ਲਗਾਈਆਂ ਗਈਆਂ ਸਨ, ਇੱਥੋਂ ਤੱਕ ਕਿ ਪੰਜਾਬ ਸਰਕਾਰ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਚਿੱਠੀ ਵੀ ਲਿਖ ਕੇ ਭੇਜੀ ਸੀ ਪੈਰੋਲ ਨੂੰ ਲੈ ਕੇ। ਤਾਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਖਡੂਰ ਸਾਹਿਬ ਦੇ MP ਦਾ ਜ਼ਿਕਰ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕ ਕੇ ਕੀਤਾ ਗਿਆ ਸੀ ਕਿ ਸਾਡੇ ਚੁਣੇ ਹੋਏ MP ਨੂੰ ਸਹੁੰ ਨਹੀਂ ਚੁਕਾਈ ਜਾ ਰਹੀ। ਪਰ ਹੁਣ ਵੱਡੀ ਖਬਰ ਹੈ ਕਿ amritpal singh ਸਹੁੰ ਚੁੱਕਣਗੇ 5 ਜੁਲਾਈ ਨੂੰ। ਓਮ ਬਿਰਲਾ ਲੋਕ ਸਭਾ ਦੇ ਸਪੀਕਰ ਦੇ ਨਾਲ ਮੁਲਾਕਾਤ ਜਿਹੜੀ ਕੀਤੀ ਗਈ ਹੈ ਫਰੀਦਕੋਟ ਤੋਂ MP Sarabjit Singh Khalsa ਨੇ, ਤਾਂ ਮੁਲਾਕਾਤ ਤੋਂ ਬਾਅਦ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੈਬਿਨ ਦੇ ਵਿੱਚ ਮੁਲਾਕਾਤ, ਕੈਬਿਨ ਦੇ ਵਿੱਚ ਜੋ ਹੈ ਇਹ ਸਹੁੰ ਚੁਕਾਈ ਜਾਏਗੀ। ਤਾਂ ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ 4 ਦਿਨ ਦੀ ਪੈਰੋਲ ਦਿੱਤੀ ਗਈ ਹੈ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਹੋਣਾ ਬਾਕੀ ਹੈ, ਪਰ 5 ਜੁਲਾਈ ਨੂੰ amritpal singh ਜਿਹੜੇ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਪਾਰਲੀਮੈਂਟ ਦੀਆਂ ਪਹਿਲੀ ਵਾਰ ਪੌੜੀਆਂ ਚੜ੍ਹਨਗੇ 5 ਜੁਲਾਈ ਨੂੰ।